ਕਿਸਾਨ ਪ੍ਰਬੋਧ ਧੋਨੇ ਵਿੱਚ ਇਸ ਵੇਲੇ ਪੂਰੇ ਤੇਲੇ ਜਾਂ ਕਾਲੇ ਤੇਲੇ ਦੇ ਵੱਡੇ ਅਟੈਕ ਦੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ ਕਿਸਾਨਾਂ ਦੇ ਵੱਲੋਂ ਕਾਲੇ ਤੇਲੇ ਤੇ ਪੂਰੇ ਤੇਲੇ ਦੇ ਲਈ ਦੋ ਦੋ ਸਪਰੇਹਾਂ ਵੀ ਕਰਤੀਆਂ ਪਰ ਤੇਲਾ ਜਿਹੜਾ ਕਿਸਾਨਾਂ ਦੇ ਕਹਿਣ ਅਨੁਸਾਰ ਹਾਲੇ ਵੀ ਨਹੀਂ ਮਰਿਆ ਤੇ ਕਈ ਕਿਸਾਨਾਂ ਦੇ ਕਮੈਂਟ ਵੀ ਵੀਡੀਓ ਦੇ ਵਿੱਚ ਆ ਰਹੇ ਨੇ ਕਿ ਜੀ ਅਸੀਂ ਦੋ ਦੋ ਸਪਰੇਹਾਂ ਤੇਲੇ ਵਾਲੀਆਂ ਮਲਾ ਕੇ ਕਰਤੀਆਂ ਫਾਈ ਮੈਟਰਾਜਨ ਵੀ ਕਰਤੀ ਦੇ ਨਾਲ ਹੀ ਨਾਲ ਡਾਇਨੋਟ ਫਿਰਾਨਾ ਜਿਹੜੀ ਦਵਾਈ ਆ ਉਹ ਵੀ ਸਪਰੇ ਕਰਤੀ ਅ ਪਹਿਲਾ ਜਿਹੜਾ ਸਾਡਾ ਹਲੇ ਵੀ ਨਹੀਂ ਮਰਿਆ ਇਸ ਲਈ ਕਿਸਾਨਾਂ ਦੇ ਵਿੱਚ ਇਸ ਵੇਲੇ ਚਿੰਤਾ ਹੋਣੀ ਸੁਭਾਵਕ ਗੱਲ ਹੈ ਕਿਉਂਕਿ ਇਸ ਸਮੇਂ ਤੇਲੇ ਦਾ ਹਮਲਾ ਹੋਇਆ ਤਾਂ ਪੱਕੀ ਪਕਾਈ ਫਸਲ ਵੀ ਆਪਣੀ ਬੈਠ ਸਕਦੀ ਹੈ ਝਾੜ ਦੇ ਵਿੱਚ ਤਾਂ ਵੱਡਾ ਨੁਕਸਾਨ ਹੋ ਹੀ ਸਕਦਾ ਤਾਂ ਇਸ ਕਰਕੇ ਕਿਸੇ ਵੀ ਹਾਲਤ ਦੇ ਵਿੱਚ ਫਸਲ ਦੇ ਵਿੱਚ ਇਸ ਵੇਲੇ ਆਪਾਂ ਅਣਗਹਿਲੀ ਨਹੀਂ ਕਰ ਸਕਦੇ ਤੇ ਮੌਜੂਦਾ ਜਿਹੜਾ ਮੌਸਮ ਤੇਲੇ ਦੇ ਲਈ ਬਹੁਤ ਅਨੁਕੂਲ ਬਣਿਆ ਹੋਇਆ ਕਿਉਂਕਿ ਕੁਝ ਦਿਨ ਪਹਿਲਾਂ ਮੌਸਮ ਵਧੀਆ ਸੀਗਾ ਠੀਕ ਸੀ ਪਸੋਂ ਦੀ ਹਵਾ ਚੱਲਦੀ ਸੀ ਤੇ ਉਹਦੇ ਵਿੱਚ ਤੇਲਾ ਜਿਹੜਾ ਘਟ ਫੈਲਦਾ ਪਰ ਹੁਣ ਜਿਹੜਾ ਕੁਝ ਦਿਨਾਂ ਤੋਂ ਤੁਸੀਂ ਦੇਖਿਆ ਹੋਗਾ ਮੌਸਮ ਦੇ ਵਿੱਚ ਬਹੁਤ ਵਸ ਬਣਿਆ ਹੋਇਆ ਤੇ ਜਿਸ ਕਰਕੇ ਤੇਲਾ ਜਿਹੜਾ ਅੱਗੇ ਵੱਧ ਰਿਹਾ ਤੇਲਾ ਫੈਲ ਰਿਹਾ ਤੇ ਹੁਣ ਜਿਹੜੀ ਫਸਲ ਪੱਕਣ ਦੇ ਵਿੱਚ 15 ਤੋਂ 20 ਦਿਨ ਰਹਿ ਗਏ ਤੇ ਫਸਲ ਦੇ ਵਿੱਚੋਂ ਇਸ ਵੇਲੇ ਤਕਰੀਬਨ ਆਪਾਂ ਦੇਖਿਆ ਵੀ ਰਾਸ ਵੀ ਮੁੜ ਗਿਆ। ਤੇ ਸਪਰੇਅ ਵਾਲੀਆਂ ਜਿਹੜੀਆਂ ਵੀ ਦਵਾਈਆਂ ਇਸ ਮੌਕੇ ਤੇ ਆਪਾਂ ਛਿੜਕ ਦਿਆਂ ਤਾਂ ਉਹ ਪੂਰਾ ਕੰਮ ਨਹੀਂ ਕਰਦੀਆਂ। ਕਿਉਂਕਿ ਤੇਲੇ ਨੂੰ ਕੰਟਰੋਲ ਕਰਨ ਵਾਲੀਆਂ ਜਿਹੜੀਆਂ ਦਵਾਈਆਂ ਬੂਟੇ ਦੇ ਅੰਦਰ ਅੱਜਕੇ ਕੰਮ ਕਰਦੀਆਂ। ਹੁਣ ਸਿਸਟੈਮਿਕ ਤਰੀਕੇ ਨਾਲ ਉਹ ਦਵਾਈਆਂ ਕੰਮ ਕਰਦੀਆਂ ਨੇ। ਇਹ ਦਵਾਈਆਂ ਵੀ ਤਾਂ ਹੀ ਕੰਮ ਕਰਦੀਆਂ ਨੇ। ਜਦੋਂ ਬੂਟਾ ਆਪਣਾ ਹਰਿਆ ਭਰਿਆ ਹੋਵੇ ਬੂਟੇ ਦੇ ਵਿੱਚ ਕਾਫੀ ਸਾਰਾ ਰਾਸ ਹੋਵੇ। ਤਾ ਫਿਰ ਇਸ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਦਾ ਫਸਲ ਦੇ ਉੱਪਰ ਇਸ ਵੇਲੇ ਸਪਰੇਅ ਕਰਨ ਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਕਿਉਂਕਿ ਬੂਟੇ ਦੇ ਵਿੱਚ ਇਸ ਸਮੇਂ ਰਸਤਾ ਹੈ ਹੀ ਨਹੀਂ ਦਵਾਈ ਨਾਲ ਕੰਮ ਨਹੀਂ ਕਰਨਾ ਦਵਾਈ ਨਾਲ ਤੇਲਾ ਕੰਟਰੋਲ ਨਹੀਂ ਹੁੰਦਾ ਪਰ ਹੁਣ ਫਸਲ ਪੱਕਣ ਦੇ ਵਿੱਚ ਸਾਰੇ 15-20 ਦਿਨ ਰਹਿ ਗਏ ਤੇ ਇੱਕ ਵਾਰ ਕਿਸੇ ਤਰੀਕੇ ਆਪਾਂ ਤੇਲੇ ਨੂੰ ਖਤਮ ਕਰ ਲਈਏ ਤੇ ਫਿਰ ਫਸਲ ਆਪਣੀ 10-15 ਦਿਨਾਂ ਦੇ ਵਿੱਚ ਪੱਕ ਜਾਣੀ ਹੈ ਤੇ ਇੱਥੇ ਆਪਾਂ ਤੁਹਾਨੂੰ ਇੱਕ ਦੇਸੀ ਜਟਕਾ ਤਰੀਕਾ ਦੱਸਾਂਗੇ ਜਿਸ ਦੇ ਨਾਲ ਤੇਲਾ ਇੱਕ ਵਾਰ ਬਿਲਕੁਲ ਖਤਮ ਹੋ ਜਾਊਗਾ ਤੇ ਫਿਰ ਫਖਲਪਾ ਵਟ ਲਾਗੇ ਸੋ ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਦੋਸਤਾਂ ਨੂੰ ਛੱਤ ਸ੍ਰੀ ਅਕਾਲ ਦੋਸਤੋ ਮੈਂ ਹਾਂ ਜਤਜੀਵਨ ਸਿੰਘ ਜਵੰਦਾ ਤੇ ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀવાડી ਜੋ ਕੋਈ ਕਿਸਾਨ ਵੀਰ ਪਹਿਲੀ ਵਾਰ ਚੈਨਲ ਤੇ ਆਏ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਆਈਕਨ ਦਬਾ ਕੇ ਨੋਟੀਫਿਕੇਸ਼ਨ ਆਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਜਿਹੜੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ ਵੀਡੀਓ ਤੁਹਾਡੇ ਤੱਕ ਪਹੁੰਚੀ ਰਹੇ ਹੁਣ ਆਪਾਂ ਗੱਲ ਕਰੀਏ ਤੇਲੇ ਨੂੰ ਕੰਟਰੋਲ ਕਰਨ ਦੇ ਤਰੀਕੇ ਦੇ ਬਾਰੇ ਇਹ ਜਿਹੜਾ ਤਰੀਕਾ ਤੁਹਾਨੂੰ ਆਪਾਂ ਔਰ ਦੱਸਾਂਗੇ ਇਹ ਤਰੀਕਾ ਬਹੁਤ ਸਾਰੇ ਜ਼ਿਮੀਦਾਰੇ ਇਹਨੂੰ ਵਰਤਦੇ ਨੇ ਅਪਣਾਉਂਦੇ ਨੇ ਤੇ ਇਹਦੇ ਨਾਲ ਜਿਹੜਾ ਤੇਲਾ ਕੰਟਰੋਲ ਵੀ ਵਧੀਆ ਤਰੀਕੇ ਦੇ ਨਾਲ ਹੋ ਜਾਂਦਾ ਤੇ ਤੇ ਵੀ ਵਧੀਆ ਮਿਲਦਾ ਸਪਰੇਅ ਕਰਨ ਦੀ ਕੋਈ ਲੋੜ ਨਹੀਂ ਪੈਂਦੀ ਤੇ ਫਿਰ ਆਪਾਂ ਕਰਨਾ ਕੀ ਆ ਸਭ ਤੋਂ ਪਹਿਲਾਂ ਆਪਾਂ ਕਲੋਰੋਪੈਰੀਫਾਸ ਦਵਾਈ 50% ਵਾਲੀ ਇਹ ਲੈਣੀ ਆ ਦਵਾਈ 20% ਵਾਲੀ ਵੀ ਆਉਂਦੀ ਹੈ ਪਰ ਆਪਾਂ 50% ਵਾਲੀ ਲਾਉਣੀ ਹੈ ਲੈਣੀ ਹੈ ਇਹ 1 ਲੀਟਰ ਤੋਂ ਲੈ ਕੇ 1.5 ਲੀਟਰ ਤੱਕ ਆਪਾਂ ਕਿੱਲੇ ਦੇ ਹਿਸਾਬ ਨਾਲ ਵਰਤਣੀ ਹੈ ਤੁਸੀਂ ਆਪਣੇ ਖੇਤ ਦੀ ਹਾਲਤ ਦੇਖ ਲਓ ਜੇਕਰ ਪਹਿਲਾਂ ਤੁਹਾਨੂੰ ਜ਼ਿਆਦਾ ਲੱਗਦਾ ਵੀ ਖੇਤ 'ਚ ਥੇਲੇ ਦਾ ਅਟੈਕ ਵੱਧਾ ਹੈ ਤਾਂ 1.5 ਲੀਟਰ ਤੱਕ ਵੀ ਆਪਾਂ ਇਹ ਦਵਾਈ ਪਾ ਸਕਦੇ ਆ ਤੇ ਵਰਤਣ ਦਾ ਤਰੀਕਾ ਕੀ ਹੈ ਖੇਤ ਦੇ ਵਿੱਚ ਪਹਿਲਾਂ ਪਾਣੀ ਭਰ ਕੇ ਦਵਾਈ ਨੂੰ ਮਿੱਟੀ ਦੇ ਵਿੱਚ ਰਲਾ ਲਿਓ ਚੰਗੀ ਤਰ੍ਹਾਂ ਸਾਰੇ ਖੇਤ ਦੇ ਵਿੱਚ ਛਿੱਟਾ ਮਾਰ ਦਿਓ ਖੜੇ ਪਾਣੀ ਦੇ ਵਿੱਚ ਤੇ ਦਵਾਈ ਬਰਾਬਰ ਫੈਲ ਜਾਂਦੀ ਹੈ ਡੜਾਂ ਦੇ ਵਿੱਚ ਬੈਠਾ ਹੋਇਆ ਜਿਹੜਾ ਤੇਲਾ ਸਾਰਾ ਇੱਕ ਵਾਰ ਹੀ ਖਤਮ ਹੋ ਜਾਂਦਾ ਹੈ ਇਹਦਾ ਅਸਰ ਬੜੀ ਗੱਲ ਦੀ ਹੁੰਦਾ ਹੈ 24 ਘੰਟੇ ਦੇ ਵਿੱਚ ਹੀ ਤਕਰੀਬਨ ਸਾਰਾ ਤੇਲਾ ਇੱਕ ਵਾਰ ਖਤਮ ਹੋ ਜਾਂਦਾ ਹੈ ਇਹ ਤਰੀਕਾ ਬਹੁਤ ਕਾਮਯਾਬ ਤਰੀਕਾ ਹੈ ਬਹੁਤ ਵਧੀਆ ਰਿਜ਼ਲਟ ਇਸ ਤਰੀਕੇ ਦੇ ਨਾਲ ਮਿਲਦੀ ਹੈ ਇੱਕ ਵਾਰ ਆਪਣਾ ਤੇਲਾ ਖਤਮ ਹੋ ਗਿਆ 15-20 ਦਿਨਾਂ ਬਾਅਦ ਆਪਾਂ ਫਸਲ ਤਾਂ ਵੱਢ ਹੀ ਲੜੀਆਂ ਤੇ ਆਪਣਾ ਕੰਮ ਜਿਹੜਾ ਮੁੱਕ ਜਾਂਦਾ ਆਪਣਾ ਕੰਮ ਹੋ ਜਾਂਦਾ ਘੱਟ ਪੈਸੇ ਦੇ ਨਾਲ ਹੀ ਆਪਣਾ ਛੱਡ ਦਿੰਦਾ ਨਾ ਸੁਪਰੇ ਕਰਨ ਦੀ ਲੋੜ ਪਣੀ ਆ ਨਹੀਂ ਆਪਾਂ ਨੂੰ ਢੋਲਿਆ ਚੱਕਣ ਦੀ ਜ਼ਰੂਰਤ ਹੈ ਤੇ ਕੰਮ ਆਪਣਾ ਵਧੀਆ ਤਰੀਕੇ ਦੇ ਨਾਲ ਹੋ ਜਾਂਦਾ ਪਰ ਇੱਕ ਗੱਲ ਧਿਆਨ ਰੱਖਿਓ ਪਾਣੀ ਜਿਹੜਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਖੜੇ ਪਾਣੀ ਦੇ ਵਿੱਚ ਹੀ ਆਪਾਂ ਸਿੱਟਾ ਮਾਰਨਾ ਜੇਕਰ ਪਾਣੀ ਖੇਤ ਨਹੀਂ ਹੈਗਾ ਆਪਾਂ ਸਿੱਟਾ ਮਾਰਦਣ ਆ ਆਪਾਂ ਕਈਏ ਵੀ ਚੱਲ ਕੋਈ ਗੱਲ ਨਹੀਂ ਅ ਅੱਜ ਨਹੀਂ ਤਾਂ ਆਪਾਂ ਪਾਣੀ ਕੱਲ ਨੂੰ ਛੱਡ ਦਾਂਗੇ ਫੇਰ ਦਵਾਈ ਨਾ ਕੰਮ ਨਹੀਂ ਕਰਨਾ ਖੜੇ ਪਾਣੀ ਦੇ ਵਿੱਚ ਦਵਾਈ ਦੇ ਰਿਜ਼ਲਟ ਮਿਲਦੇ ਆ ਤੇ ਇਹ ਜਿਹੜਾ ਬੜਾ ਜ਼ਰੂਰੀ ਆ ਇਹਨੂੰ ਤਿਆਰ ਰੱਖਿਓ ਦਵਾਈ ਆਪਾਂ ਹਮੇਸ਼ਾ ਖੜੇ ਪਾਣੀ ਦੇ ਵਿੱਚ ਹੀ ਪਾਉਣੀ ਆ ਤੇ ਜਿਹੜਾ ਇਹਦਾ ਰਿਜ਼ਲਟ ਇਕਦਮ ਐਕਸ਼ਨ ਪ੍ਰੰਤ ਮਿਲਦਾ ਤੁਹਾਨੂੰ ਪਤਾ ਲੱਗੂਗਾ ਵੀ 24 ਘੰਟੇ ਦੇ ਵਿੱਚ ਤਕਰੀਬਨ ਸਾਰਾ ਤੇਲਾ ਖਤਮ ਹੋ ਜਾਂਦਾ ਤੇ ਇੱਕ ਗੱਲ ਬਹੁਤ ਸਾਰੇ ਕਿਸਾਨ ਦਵਾਈ ਜਿਹੜੀ ਇੱਕ ਹੋਰ ਤਰੀਕੇ ਦੇ ਨਾਲ ਵੀ ਪਾਉਂਦੇ ਨੇ ক্লোਰੋਫਾਈਲ ਵਾਲੀ ਦਵਾਈ ਆ ਇਹਨੂੰ ਨੱਕੇ ਦੇ ਰਾਹੀਂ ਨੱਕੇ ਦੇ ਵਿੱਚ ਰੱਖ ਕੇ ਨਾ ਤੋਪਕਾ-ਤੋਪਕਾ ਇਹ ਨੂੰ ਛੱਡ ਦਿੰਦੇ ਨੇ ਇਹਦੇ ਨਾਲ ਜਿੱਥੋਂ ਪਾਣੀ ਆਪਣੇ ਖੇਤ ਚ ਹੁੰਦਾ ਖਾਲ ਜਿੱਥੋਂ ਸ਼ੁਰੂ ਹੁੰਦਾ ਉੱਥੇ ਦਵਾਈ ਕਿਸੇ ਵੀ ਉਹਦੇ ਵਿੱਚ ਪਾ ਕੇ ਤੁਕਾ-ਤੁਕਾ ਛੱਡ ਦਿਓ ਦਵਾਈ ਇਸ ਤਰੀਕੇ ਦੇ ਨਾਲ ਪਾਉਣੀ ਆ ਵੀ ਪੂਰੇ ਖੇਤ ਦੇ ਵਿੱਚ ਬਰਾਬਰ ਫੈਲ ਜੇਵੇ ਇੱਕ ਤੋਂ 1.5 ਲੀਟਰ ਦਵਾਈ ਤੋਂ ਘੱਟ ਨਹੀਂ ਹੋਣੀ ਤਾਂ ਇਹਦੀ ਦਵਾਈ ਹਰੇਕ ਖੇਤ ਦੇ ਹਰ ਹਿੱਸੇ 'ਚ ਜਾਣੀ ਚਾਹੀਦੀ ਆ ਫਿਰ ਇਹਦੇ ਨਾਲ ਰਿਜ਼ਲਟ ਮੈਨ ਹੈਗੇ ਪਰ ਜਿਹੜਾ ਸਾਰਿਆਂ ਨਾਲ ਵਧੀਆ ਤਰੀਕਾ ਉਹ ਆਪਣਾ ਜਿਹੜਾ ਆ ਦਵਾਈ ਮਿੱਟੀ ਦੇ ਵਿੱਚ ਰਲਾ ਕੇ ਜੇ ਸਿੱਟਾ ਮਾਰਦੇ ਆ ਉਹੀ ਤਰੀਕਾ ਸਾਰਿਆਂ ਨੂੰ ਵਧੀਆ ਬੈਠਦਾ ਕਿਉਂਕਿ ਦਵਾਈ ਤਕਰੀਬਨ ਹਰ ਪਾਸੇ ਚਲੀ ਜਾਂਦੀ ਹੈ ਮਿਹਨਤ ਥੋੜੀ ਜਿਹੀ ਵੱਧ ਆ ਪਰ ਨਤੀਜੇ ਰਿਜ਼ਲਟ ਬਹੁਤ ਵਧੀਆ ਨੇ ਕਿਉਂਕਿ ਸਿੱਟਾ ਮਾਰਨਾ ਧੋਨੇ ਦੇ ਵਿੱਚ ਔਖਾ ਹੁੰਦਾ ਇਸ ਵੇਲੇ ਧੋਨਾ ਟੁੱਟਦਾ ਵੀ ਹੈ ਤੇ ਧੋਨੇ ਦਾ ਨੁਕਸਾਨ ਹੁੰਦਾ ਪਰ ਕਿਉਂਕਿ ਤੇਲਾ ਆਪਾਂ ਕੰਟਰੋਲ ਕਰਨਾ ਬੜਾ ਜ਼ਰੂਰੀ ਹੈ ਇਸ ਕਿਰੇ ਜੇ ਤੇਲਾ ਕੰਟਰੋਲ ਤੋਂ ਬਾਹਰ ਹੋ ਜਾਂਦਾ ਤਾਂ ਫਿਰ ਬਈ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਤੇ ਕੁਝ ਕਿਸਾਨ ਤੁਸੀਂ ਦੇਖਿਆ ਹੋਊਗਾ ਵੀ ਡੀਜ਼ਲ ਵੀ ਜਿਹੜਾ ਆਪਣੀ ਫਸਲ ਦੇ ਵਿੱਚ ਪਾ ਕੇ ਉਹਦੇ ਨਾਲ ਡੀਜ਼ਲ ਦੇ ਨਾਲ ਵੀ ਤੇਲੇ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਨੇ ਪਰ ਮੇਰੇ ਨਿੱਜੀ ਤਜਰਬੇ ਦੇ ਮੁਤਾਬਕ ਇਸ਼ਾਰਾ ਨੂੰ ਵਧੀਆ ਜਿਹੜੇ ਨਤੀਜੇ ਮਿਲਦੇ ਨੇ ਰਿਜ਼ਲਟ ਨੇ ਉਹ ਕਲੋਰੋਪੈਰੀਫਾਸ ਦਵਾਈ ਦੇ ਨੇ ਇਹਦੇ ਨਾਲ ਤੇਲਾ ਕਾਫੀ ਹੱਦ ਤੱਕ ਕੰਟਰੋਲ ਹੋ ਜਾਂਦਾ ਤੇ ਇਸ ਵੇਲੇ ਆਪਣੇ ਕੋਲੇ ਹੋਰ ਕੋਈ ਦੂਜਾ ਤਰੀਕਾ ਵੀ ਨਹੀਂ ਕਿਉਂਕਿ ਦਵਾਈਆਂ ਨੇ ਤਾਂ ਜਿਹੜਾ ਕੰਮ ਕਰਨਾ ਨਹੀਂ ਹੈਗਾ ਕਿਉਂਕਿ ਬੂਟੇ ਤੇ ਰਸ ਹੈ ਨਹੀਂ ਦਵਾਈਆਂ ਆਪਾਂ ਉੱਪਰ ਸਪਰੇਅ ਕਰਾਂਗੇ ਸਿਸਟੈਮਿਕ ਦਵਾਈ ਨਹੀਂ ਤਾਂ ਬਿਲਕੁਲ ਨਹੀਂ ਕਰਨਾ ਜਦੋਂ ਬੂਟੇ ਤੇ ਰਸ ਖਤਮ ਹੋ ਜਾਂਦਾ ਘਟ ਜਾਂਦਾ ਰਸ ਕਿਉਂਕਿ ਉਹ ਰਸ ਦੇ ਵਿੱਚ ਰਚ ਗਈ ਤਾਂ ਕੰਮ ਕਰਦੀ ਆ ਦੂਸਰੀ ਦੂਸਰਾ ਕਈ ਕਿਸਾਨ ਜਿਹੜੀਆਂ ਆਪਣੀਆਂ ਕੰਟੈਕਟ ਵਾਲੀਆਂ ਦਵਾਈਆਂ ਜਿਹੜੀਆਂ ਤੇਲੇ ਵਾਲੀਆਂ ਨੇ ਉਹਨਾਂ ਨਾਲ ਵੀ ਕਰਦੇ ਨੇ ਕਿਉਂਕਿ ਤੇਲਾ ਜਿਹੜਾ ਆਪਣਾ ਉਹ ਜੜਾਂ ਦੇ ਵਿੱਚ ਥੱਲੇ ਬੈਠਿਆ ਹੋਇਆ ਜੇ ਜੇ ਆਪਾਂ ਕੰਟੈਕਟ ਵੇਸਟ ਦਵਾਈਆਂ ਵੀ ਸਪਰੇਅ ਕਰਦੇ ਆ ਉਹ ਦਵਾਈਆਂ ਥੱਲੇ ਤੱਕ ਉਹਨਾਂ ਦਾ ਅਸਰ ਨਹੀਂ ਜਾਂਦਾ ਤੇਲਾ ਆਪਣਾ ਥੱਲੇ ਜੜਾਂ ਦੇ ਵਿੱਚ ਬੈਠਿਆ ਹੋਇਆ ਤੇ ਇਸ ਕਰਕੇ ਸਾਰਿਆਂ ਨਾਲ ਵਧੀਆ ਤਰੀਕਾ ਜਿਹੜਾ ਪਾਣੀ ਦੇ ਵਿੱਚ ਅ ਦਵਾਈ ਚਿੱਟਾ ਮਾਰੋ ਮਿੱਟੀ ਦੇ ਵਿੱਚ ਰਲਾ ਕੇ ਉਹ ਕਿਉਂਕਿ ਦਵਾਈ ਥੱਲੇ ਚਲੀ ਜਾਂਦੀ ਹੈ ਜੜਾਂ ਦੇ ਮੁੱਢਾਂ ਦੇ ਜੜਾਂ ਦੇ ਤੱਕ ਹੀ ਤੇਲਾ ਜਿਹੜਾ ਹੁੰਦਾ ਤੇ ਉੱਥੇ ਦਵਾਈ ਬਹੁਤ ਛੇਤੀ ਅਸਰ ਕਰ ਦਿੰਦੀ ਆ ਉਹਦੇ ਨਾਲ ਤੇਲਾ ਬੜੀ ਜਲਦੀ ਮਰ ਜਾਂਦਾ ਸੋ ਸਾਰਿਆਂ ਨਾਲ ਵਧੀਆ ਵੈਸਟ ਤਰੀਕਾ ਜਿਹੜਾ ক্লোਰੋਪੈਰੀਫਾਸਾ ਦਵਾਈ ਨੂੰ ਪਾਣੀ ਦੇ ਵਿੱਚ ਪਾਉਣ ਵਾਲਾ ਡੀਜ਼ਲ ਨਾਲ ਕੁਝ ਕਿਸਾਨ ਕੋਸ਼ਿਸ਼ ਕਰਦੇ ਨੇ ਪਰ ਮੈਨੂੰ ਨਹੀਂ ਲੱਗਦਾ ਵੀ ਉਹ ਉਨਾ ਵਧੀਆ ਰਿਜ਼ਲਟ ਉਹਦੇ ਮੈਨੂੰ ਨਹੀਂ ਮਿਲੇ ਹੋ ਸਕਦਾ ਕਿਸੇ ਕਿਸਾਨ ਨੂੰ ਉਹ ਜ਼ਿਆਦਾ ਠੀਕ ਲੱਗਦਾ ਹੋਵੇ ਪਰ ਜੋ ਮੈਂ ਆਪਣੇ ਨਿੱਜੀ ਤਜਰਬੇ ਦੀ ਤੁਹਾਨੂੰ ਗੱਲ ਦੱਸਦਾ ਉਹ ਇਹ ਆ ਵੀ ਅਸੀਂ ਖੜੇ ਪਾਣੀ ਦੇ ਵਿੱਚ ਇੱਕ ਤੋਂ ਡੇਢ ਲੀਟਰ ਜਿਹੜਾ ਜਿਹੋ ਜਿਹਾ ਖੇਤ ਦੇ ਵਿੱਚ ਤੇਲੇ ਦਾ ਜਿਹੜਾ ਅਟੈਕ ਆਗਾ ਉਸ ਹਿਸਾਬ ਨਾਲ ਪਾ ਦਨੇ ਜੇ ਤੇਲੇ ਦਾ ਅਟੈਕ ਵੱਧ ਲੱਗਦਾ ਚਾਹੇ ਤੋਂ ਡੇਢ ਲੀਟਰ ਤੱਕ ਦਵਾਈ ਅਸੀਂ ਪਾ ਦਨੇ ਆ ਬਰਾਬਰ ਮਾਤਰਾਤ ਪਾ ਦੇ ਤੁਹਾਡਾ ਤੇਲਾ ਵੀ ਕੰਟਰੋਲ ਹੋ ਜੂਗਾ ਕਿਉਂਕਿ ਫਸਲ ਤਾਂ ਹੁਣ ਪੱਕਣ ਵਾਲੀ ਆ 12-15 ਦਿਨ 20 ਦਿਨ ਫਸਲ ਦੇ ਵਿੱਚ ਰਹਿੰਦੇ ਨੇ ਇਸ ਵੇਲੇ ਵੀ ਤੇਲੇ ਦਾ ਜਿਹੜਾ ਨੁਕਸਾਨ ਬਹੁਤ ਵੱਡਾ ਹੋ ਜਾਂਦਾ ਕਿਉਂਕਿ ਇਸ ਵੇਲੇ ਤੇਲਾ ਫੈਲਦਾ ਬਹੁਤ ਜਲਦੀ ਨਾਲ ਆ ਕਾਲਾ ਤੇਲਾ ਜਾਂ ਭੂਰਾ ਤੇਲਾ ਜੂ ਆਪਾਂ ਕਹਿੰਦੇ ਆ ਉਹਦਾ ਕਾਫੀ ਜ਼ਿਆਦਾ ਮਾਤਰਾ ਚ ਫੈਲ ਜਾਂਦਾ ਤੇ ਕਈ ਵਾਰੀ ਮੁੱਢਾਂ ਦੇ ਵਿੱਚ ਤਾਂ ਦੱਗੀਆਂ ਜਾਂ ਦੱਗੀਆਂ ਤੁਹਾਨੂੰ ਬੈਠੀਆਂ ਹੋਈਆਂ ਦੇਖਣ ਨੂੰ ਮਿਲ ਜਾਂਦੀਆਂ ਸੋ ਉਹਨਾਂ ਤੋਂ ਬਚਾ ਦੇ ਵਾਸਤੇ ਆਪਣੇ ਕੋਲ ਇੱਕ ਲਾਸਟ ਹਥਿਆਰ ਆ ਇਹਦੇ ਨਾਲ ਆਪਾਂ ਤੇਲੇ ਨੂੰ ਕੰਟਰੋਲ ਕਰ ਸਕਦਾ ਆਪਣੀ ਬੱਚਤ ਹੋ ਸਕਦੀ ਹੈ। ਸੋ ਹੀ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਛੱਤ ਸ੍ਰੀ ਅਕਾਲ। ਦੋਸਤੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਜਰੂਰ ਕਰ ਦਿਆ ਕਰੋ। ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਦੋਸਤਾਂ ਦੇ ਨਾਲ ਵੀ ਜਿਹੜੀ ਜਾਣਕਾਰੀ ਹੈ ਸਾਂਝੀ ਹੋ ਜਾਂਦੀ ਹੈ। ਵੀ ਦੋਸਤੋ ਵੀਡੀਓ ਨੂੰ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ ਦੋਸਤੋ ਛੱਤ ਸ੍ਰੀ ਅਕਾਲ।